ਸਾਰਿਆਂ ਦੇ ਸਾਹਮਣੇ ਕਹਿੰਦਾ ਆ, ਹਾਂਜੀ ਮੈਂ ਰੱਖੂੰਗਾ, ਮੇਰੀ ਜ਼ਿੰਮੇਵਾਰੀ। ਕੁੜੀ ਨੂੰ ਕੁਛ ਨਹੀਂ ਲਿਆ ਕੇ ਦਿੰਦਾ, ਨਾ ਛੋਟੀ ਕੁੜੀ ਨੂੰ ਖਾਣ ਨੂੰ ਦਿੰਦਾ ਆ, ਨਾ ਕੀ ਕਹਿੰਦੇ ਆ ਇਹਦੀ ਦੇਖਭਾਲ ਕਰਦਾ ਆ।
ਅੱਛਾ ਜੀ।
ਕੁਛ
ਮੇਰੇ ਘਰ ਵਾਲੇ ਦੇ ਨਾਲ ਦੋ ਚਾਰ ਵਾਰੀ ਦੇਖ ਲਿਆ ਸਲਾਹ ਕਰਕੇ, ਉਹ ਮਤਲਬ ਮੈਨੂੰ ਰੱਖਣ ਨੂੰ ਨਹੀਂ ਮੰਨ
ਅੱਛਾ ਜੀ।
ਸ਼ਰਮਾ ਜੀ, ਆਪਣਾ ਮਾਈਕ ਪਿੱਛੇ ਕਰੋ।
ਰਹੇ ਆ, ਆਪਣੀ ਕੁੜੀ ਮੰਨ ਕਹਿ ਰਹੇ ਆ ਮੈਨੂੰ ਕੁੜੀ ਦੇ ਦੇ।
ਅੱਛਾ।
ਅੱਛਾ ਜੀ।
ਕੁੜੀ ਨੂੰ ਫੋਨ ਕਰਕੇ ਕਹਿੰਦਾ ਕੁੜੀ ਦੇ ਕੇ ਜਾ, ਨਹੀਂ ਤਾਂ ਮੈਂ ਕਿਰਪਾਨਾਂ ਲੈ ਕੇ ਆ ਰਿਹਾ।
ਕਿਹਨਾਂ ਵੱਲੋਂ ਕਿਹਾ ਗਿਆ ਜੀ?
ਇਹ ਘਰ ਵਾਲਾ ਇਹਦਾ ਕਹਿ ਰਿਹਾ।
ਜਦੋਂ ਦੀ ਕੁੜੀ ਹੋਈ ਆ, ਉਹ ਇਦਾਂ ਹੀ ਕਰ ਰਿਹਾ ਆ।
ਸ਼ਰਮਾ ਜੀ,
ਉਹ ਕਹਿੰਦਾ ਕਿ ਨਹੀਂ ਰੱਖਣਾ।
ਅੱਛਾ, ਜਦੋਂ ਕੁੜੀ ਉਸ ਤੋਂ ਬਾਅਦ ਕਰ ਰਿਹਾ ਤਾਂ
ਹਾਂਜੀ, ਕੁੜੀ ਖੋਣ ਆਏ ਸੀਗੇ, ਕਹਿੰਦੇ ਮੇਰੀ ਕੁੜੀ ਦੇ ਦਿਓ, ਨਹੀਂ ਤਾਂ ਮੈਂ ਕਿਰਪਾਨਾਂ ਚਲਾ ਦੇਣੀ ਆ।
ਅੱਛਾ, ਕੁੜੀ
ਮੇਰੇ ਘਰ ਵਾਲੇ ਦੇ ਨਾਲ ਦੋ ਚਾਰ ਵਾਰੀ ਦੇਖ ਲਿਆ ਸਲਾਹ ਕਰਕੇ, ਉਹ ਮਤਲਬ ਮੈਨੂੰ ਰੱਖਣ ਨੂੰ ਨਹੀਂ ਮੰਨ
ਅੱਛਾ ਜੀ।
ਸ਼ਰਮਾ ਜੀ, ਆਪਣਾ ਮਾਈਕ ਪਿੱਛੇ ਕਰੋ।
ਰਹੇ ਆ, ਆਪਣੀ ਕੁੜੀ ਮੰਨ ਕਹਿ ਰਹੇ ਆ ਮੈਨੂੰ ਕੁੜੀ ਦੇ ਦੇ ਤੇ ਤੂੰ ਆਪਣੀ ਮਾਂ ਕੋਲ ਰਹਿ।
ਅੱਛਾ ਜੀ।
ਨਹੀਂ, ਕਿਉਂ ਕਿਹਾ ਜਾ ਰਿਹਾ ਉਹਦੇ ਵੱਲੋਂ?
ਇਹ ਕਿਹਨੇ ਕਿਹਾ ਤੁਹਾਨੂੰ ਗੱਲ?
ਉਹ ਮੇਰਾ ਘਰ ਵਾਲਾ ਕਹਿ ਰਿਹਾ ਹੈ।
ਕਿਉਂ ਕਹਿ ਰਿਹਾ?
ਉਹ ਕਹਿੰਦੇ ਮੈਂ ਤੈਨੂੰ ਰੱਖਣਾ ਨਹੀਂ ਚਾਹੁੰਦਾ।
ਅੱਛਾ ਜੀ।
ਹਾਂਜੀ।
ਕਿਸ ਕੀ ਕਾਰਨ ਹੈ ਕਿ ਤੁਹਾਨੂੰ ਇਹ ਜਿਹੜਾ ਫੈਮਿਲੀ ਜਿਹੜਾ ਡਿਸਪਿਊਟ ਚੱਲਦਾ ਪਿਆ?
ਤੁਸੀਂ ਦੇਖ ਰਹੇ ਹੋ ਜੀ ਵੀ
ਉਹ ਜਦੋਂ ਦੀ ਕੁੜੀ ਹੋਈ ਆ, ਉਹ ਇਦਾਂ ਹੀ ਕਰ ਰਿਹਾ ਆ।
ਸ਼ਰਮਾ ਜੀ,
ਉਹ ਕਹਿੰਦਾ ਕਿ ਨਹੀਂ ਰੱਖਣਾ।
ਅੱਛਾ, ਜਦੋਂ ਕੁੜੀ ਉਸ ਤੋਂ ਬਾਅਦ ਕਰ ਰਿਹਾ ਤਾਂ
ਹਾਂਜੀ।
ਮਤਲਬ ਮੇਨ ਕਾਰਨ ਹੈ ਲੜਾਈ ਦਾ ਤੁਹਾਡੇ ਬੇਟੀ ਹੋ ਗਈ ਹੈ।
ਹਾਂਜੀ।
ਬੇਟੀ ਦੇ ਘਰ ਦੀ ਲక్ష్ਮੀ
ਕਿੰਨੀ ਦੇਰ ਹੋਈ
ਉਹ
ਹੁੰਦੀ ਹੈ। ਕਿੰਨਾ ਕੁ ਚਿਰ ਹੋ ਗਿਆ ਹੈ ਜਿਹੜੀ ਲੜਾਈ
ਕਿੰਨੀ ਦੇਰ ਹੋਈ ਸ਼ਾਦੀ ਹੋਈ ਨੂੰ ਬੇਟਾ?
ਡੇਢ ਸਾਲ ਹੋ ਗਿਆ।
ਡੇਢ ਸਾਲ ਹੋ ਗਿਆ।
ਹਾਂਜੀ।
ਇਹ ਕਦੋਂ ਦੀ ਗੱਲ ਤੁਹਾਡੇ ਨਾਲ ਕਰ ਰਿਹਾ ਵੀ ਜਿਹੜੀ ਹੈਗੀ ਲੜਕੀ ਵਾਲੀ?
ਸ਼ਰਮਾ ਜੀ, ਬੰਦ ਕਰ ਦਈਏ ਆਪਾਂ।
ਛੇ ਮਹੀਨੇ ਤੋਂ।
ਬੋਲ ਬੋਲ ਜੈ ਬੋਲ।
ਹਾਂਜੀ ਮੈਮ, ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਵਿ- ਵਿਆਹ ਸ਼ਾਦੀ ਨੂੰ, ਤੇ ਇਹ ਜਿਹੜਾ ਆਪਸੀ ਡਿਸਪਿਊਟ ਤੁਹਾਡਾ ਹੈ, ਇਸ ਮਤਲਬ ਤੁਸੀਂ ਸਹੁਰਾ ਪਰਿਵਾਰ ਜਿਹੜਾ ਤੁਹਾਡਾ ਹੈਗਾ ਹੈ, ਉਹਨਾਂ ਵੱਲੋਂ ਇੱਕ ਵਾਰੀ ਬਹਿ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ?
ਤੁਸੀਂ ਦੇਖ ਰਹੇ ਹੋ ਜੀ, ਲਗਾਤਾਰ ਤਸਵੀਰਾਂ ਦੇਖ ਰਹੇ ਹੋ ਜੀ ਇੱਥੇ ਜਿਹੜੀਆਂ ਹੈਗੀਆਂ ਬੇਟੀ ਦਾ ਔਰ ਜਿਹੜੀ ਰਾਤ ਦਾ ਜਿਹੜਾ ਹੈਗਾ ਇਹ ਮਾਮਲਾ ਜਿਹੜਾ ਹੈਗਾ,
ਸੱਸ ਸਹੁਰੇ ਮੇਰੇ ਹੈ ਨਹੀਂ ਤੇ ਨਨਾਣਾ ਹੈਗੀਆਂ, ਉਹ ਵੀ ਮਤਲਬ ਕਿ ਕ- ਉਹਨਾਂ ਨੂੰ ਭੜਕਾਉਂਦੀਆਂ ਆ ਤੇ ਘਰ ਵਾਲਾ ਉਹਨਾਂ ਦੇ ਕਹੇ ਤੇ ਚੱਲਦਾ ਆ
ਅੱਛਾ ਜੀ।
ਇਹ ਜਿਹੜਾ ਵਿਆਹ ਤੁਸੀਂ ਕੀਤਾ ਹੈ, ਕੀ ਇਹ ਤੁਹਾਡਾ ਅਹ,
ਜੋ ਕਹਿੰਦੀਆਂ।
ਤੁਸੀਂ ਦੇਖ ਰਹੇ ਹੋ ਲਗਾਤਾਰ ਤਸਵੀਰਾਂ ਸਾਂਝੀ ਕੀਤੀ ਜਾ ਰਹੀਆਂ।
ਪਿਆ ਪ- ਮਤਲਬ ਲਵ ਮੈਰਿਜ ਸੀਗੀ ਜਾਂ ਫਿਰ ਤੁਹਾਡਾ ਕੀ ਅਰੇਂਜ ਮੈਰਿਜ ਰਹੀ ਹੈ?
ਲਵ ਵੀ ਸੀਗੀ ਤੇ ਅਰੇਂਜ ਵੀ ਸੀਗੀ।
ਹਾਂਜੀ।
ਕਿੱਥੇ ਤੁਹਾਡਾ ਕੰਮ ਕੀ ਕਰਦਾ ਸਹੁਰਾ ਤੁ- ਸਹੁਰਾ ਤੁਹਾਡਾ ਜਿਹੜਾ ਹਸਬੈਂਡ
ਉਹ ਇੱਥੇ ਹੀ ਮਿੱਠਾਪੁਰ ਸਰਕਾਰੀ,
ਅੱਛਾ ਜੀ।
ਕੀ ਕੰਮ ਕਰਦਾ ਬੇਟਾ?
ਉਹ ਸੈਲੂਨ ਆ ਉਹਨਾਂ ਦਾ, ਕਟਿੰਗ ਕਰਦੇ ਆ।
ਅੱਛਾ ਜੀ।
Okay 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 okay.
ਹਾਂਜੀ।
ਅੱਛਾ।
ਕੁੱਟ ਮਾਰਨ ਦਾ ਕਾਰਨ ਕੀ ਮੈਡਮ? ਕੁੱਟਮਾਰ ਕਿਉਂ ਕੀਤੀ ਗਈ?
ਉਹ ਉਹੀ ਕੁੜੀ ਖੋਣ ਆਏ ਸੀਗੇ, ਕਹਿੰਦੇ ਮੇਰੀ ਕੁੜੀ ਦੇ ਦਿਓ, ਨਹੀਂ ਤਾਂ ਮੈਂ ਕਿਰਪਾਨਾਂ ਚਲਾ ਦੇਣੀ ਆ।
ਅੱਛਾ, ਕੁੜੀ ਕੋਲ।
ਅੱਛਾ,
ਅੱਛਾ ਜੀ, ਕਿਹਨਾਂ ਵੱਲੋਂ ਕਿਹਾ ਗਿਆ ਜੀ?
ਹਾਂਜੀ। ਉਹ ਮੇਰਾ ਘਰ ਵਾਲਾ ਕਹਿੰਦਾ ਸੀ।
ਨਹੀਂ, ਇਕੱਲਾ ਹੀ ਆਇਆ ਸੀ? ਤੁਹਾਨੂੰ ਇਕੱਲੇ ਆ ਕੇ ਕਿਹਾ ਉਹਨੇ ਕਿ ਨਾਲ ਸੀ ਕੋਈ ਹੋਰ?
ਨਹੀਂ, ਨਾਲ ਆਏ ਸੀਗੇ, ਸੱਤ ਅੱਠ ਮੁੰਡੇ ਆਏ ਸੀਗੇ ਨਾਲ। ਤੇ ਸਾਡੇ ਘਰ ਦੇ ਬਾਹਰ।
ਕਿੱਥੇ ਆਏ ਆਏ ਕਿੱਥੇ ਸੀ? ਤੁਸੀਂ ਕਿੱਥੇ ਰਹਿ ਰਹੇ ਹੋ ਇਸ ਟਾਈਮ?
ਮਿੱਠਾਪੁਰ।
ਆਪਣੇ ਘਰ ਹੀ ਰਹਿ ਰਹੇ ਹੋ?
ਹਾਂਜੀ।
ਉਹ ਕਿੱਥੇ ਰਹਿ ਰਿਹਾ ਤੁਹਾਡਾ ਜਿਹੜਾ ਹਸਬੈਂਡ?
ਉਹ ਵੀ ਆਪਣੇ ਘਰੇ ਰਹਿ ਰਿਹਾ ਮਿੱਠਾਪੁਰ।
ਅੱਛਾ, ਅਲੱਗ-ਅਲੱਗ ਰਹਿੰਦੇ ਹੋ ਤੁਸੀਂ?
ਹਾਂਜੀ।
ਤੁਸੀਂ ਮਤਲਬ ਅਲੱਗ-ਅਲੱਗ ਰਹਿੰਦੇ ਹੋ
ਤੁਸੀਂ ਅਲੱਗ-ਅਲੱਗ?
ਹਾਂਜੀ।
ਤੇ ਮਿੱਠਾਪੁਰ ਦੇ ਅੰਦਰ ਹੀ ਜਿਹੜਾ ਵਿਵਾਦ ਚੱਲਿਆ, ਉਹਦੇ ਉਹਦੇ ਦੌਰਾਨ ਐਤਕੀ ਕੀ ਹੋਇਆ ਜੋ ਇਸ ਵਾਰੀ ਘਰੇ ਆਏ ਤੇ ਫਿਰ ਹੋਇਆ ਕੀ?
ਉਹ ਕਹਿ ਮੰਮੀ ਘਰ ਆ ਮੈਂ।
ਉਹਨਾਂ ਨੇ ਮੈਨੂੰ ਪੰਦਰਾਂ ਦਿਨ ਪਹਿਲਾਂ ਭੇਜਿਆ ਸੀਗਾ ਮੰਮੀ ਦੇ ਘਰੇ ਕਿ ਆ ਕੇ ਲੈ ਜੂਗੇ। ਨਹੀਂ, ਘਰ ਦੇ ਬਾਹਰ ਆਏ ਸੀਗੇ, ਕੁੜੀ ਲੈਣ ਆਏ ਸੀਗੇ ਤੇ ਉਹੀ ਅਸੀਂ ਕਹਿਣ ਗਏ ਸੀਗੇ ਕਿ ਮਤਲਬ ਹਜੇ ਰਾਤ ਦਾ ਸਮੇਂ ਆ ਤੇ ਕੁੜੀ ਕਿੱਧਰ ਰਹੂਗੀ, ਸਵੇਰੇ ਮੈਂ ਆਪ ਛੱਡ ਜੂੰਗੀ।
ਕੋਈ ਨਾ ਚੱਲੂ ਯਾਰ।
ਤੇ ਉਹ
ਹੂੰ।
ਅੱਛਾ ਜੀ।
ਕਹਿੰਦੇ ਨਹੀਂ, ਮੈਂ ਹੁਣੀ ਲੈ ਕੇ ਜਾਣੀ ਆ।
ਤੇ ਜਦੋਂ ਮਾਰਕੁੱਟ ਕੀਤੀ ਸੀ ਉਸ ਵੇਲੇ ਕੌਣ ਸੀ ਘਰ?
ਉਸ ਵੇਲੇ ਪਾਪਾ ਸੀਗੇ, ਮੰਮੀ ਸੀਗੀ ਤੇ ਮਾਸੀ ਹੁਣੀ ਸੀਗੇ ਤੇ ਬਾਕੀ ਹੋਰ ਕੋਈ ਨਹੀਂ ਸੀਗਾ।
ਹਾਂਜੀ। ਹੂੰ।
ਹਾਂਜੀ।
ਤੁਹਾਡੇ ਨਾਲ ਵੀ ਮਾਰਕੁੱਟ ਹੋਈ ਹੈ?
ਹਾਂਜੀ, ਮੈਨੂੰ ਵੀ ਧੱਕਾ ਦਿੱਤਾ, ਕੁੜੀ ਡਿੱਗ ਜਾਂ।
ਕੀ ਉਹਨਾਂ ਕੋਲ ਹਥਿਆਰ ਵਗੈਰਾ ਵੀ ਸੀਗੇ ਕੋਈ?
ਹਾਂਜੀ, ਕਿਰਪਾਨਾਂ ਕਿਰਪਾਨਾਂ ਲੈ ਕੇ ਆਏ ਸੀ, ਬੈਟ ਬੂਟ।
ਅੱਛਾ।
ਅੱਛਾ, ਤੇ ਮੁੰਡੇ ਕੌਣ ਸੀਗੇ ਜਿਹੜੇ ਨਾਲ ਲੈ ਕੇ ਆਏ ਸੀ?
ਹਾਂਜੀ। ਮੁੰਡੇ ਸੀਗੇ ਉਹਨਾਂ ਦੇ ਯਾਰ ਦੋਸਤ।
ਨਹੀਂ, ਇੱਕ ਛੋਟਾ ਜਿਹਾ ਸਵਾਲ ਹੈ, ਇੱਕ ਲੜਕੀ ਹੋਣ ਨਾਲ ਉਸ ਤੋਂ ਬਾਅਦ ਉਹ ਕਿਰਪਾਨਾਂ ਲੈ ਕੇ ਆ ਗਈ, ਇਹ ਕ- ਇਨ- ਕਾਹਦਾ ਏਡਾ ਵੱਡਾ ਹੋ ਗਿਆ ਇਸ਼ੂ ਜਿਹੜਾ ਕਿ ਲੜ-
ਹਾਂਜੀ। ਮਤਲਬ ਕਿ ਉਦਾਂ ਹੀ ਮੰਮੀ ਨੇ ਦੁਕਾਨ ਤੇ ਇੱਕ ਵਾਰੀ ਜਾ ਕੇ ਸਮਝਾਤਾ ਸੀ ਨਾ, ਤੇ ਕੀ ਮਤਲਬ ਕਿ ਲੜਾਈ ਨਾ ਕਰੋ, ਆਪਣਾ ਘਰ ਵਸਾ ਲਓ ਚੰਗੀ ਤਰ੍ਹਾਂ।
ਕੀ ਸਮਝਾਇਆ ਸੀ? ਹੂੰ।
ਤੇ ਉਹਨਾਂ ਨੂੰ ਇਹੀ ਗੱਲ ਦਾ ਖਿਝ ਚੜ ਗਿਆ ਕਿ ਉਹ ਮੇਰੇ ਦੁਕਾਨ ਤੇ ਕਿਉਂ ਆਈ।
ਅੱਛਾ ਜੀ। ਅੱਛਾ ਜੀ।
ਪਹਿਲੋਂ ਵੀ ਕੋਈ ਵਿਵਾਦ ਹੋਇਆ ਤੁਹਾਡਾ ਆਪਸੀ?
ਹਾਂਜੀ, ਪਰ ਛੇ ਮਹੀਨੇ ਤੋਂ ਇਦਾਂ ਹੀ ਹੋ ਰਿਹਾ ਆ।
ਛੇ ਮਹੀਨੇ ਤੋਂ ਵਿਵਾਦ ਜਿਹੜਾ ਤੁਹਾਡਾ ਲੜਾਈ ਝਗੜਾ ਚੱਲ ਰਿਹਾ ਵਾ।
ਹਾਂਜੀ। ਹਾਂਜੀ।
ਅੱਛਾ, ਤੇ ਉਸ ਤੋਂ ਅ, ਉਸ ਸਮੇਂ ਕੋਈ ਪੁਲਿਸ ਕੰਪਲੇਂਟ ਵੀ ਹੋਈ ਸੀ ਤੁਹਾਡੀ?
ਨਹੀਂ, ਉਸ ਸਮੇਂ ਨਹੀਂ ਕੀਤੀ।
ਨਹੀਂ, ਤੁਹਾਡੇ ਵੱਲੋਂ ਕਿਹਾ ਗਿਆ ਨਾ ਕਿ ਤਿੰਨ ਚਾਰ ਵਾਰੀ ਸਮਝਾਇਆ ਵੀ ਗਿਆ ਵਾ।
ਉਹ ਤਾਂ ਘਰਦਿਆਂ ਨੇ ਆਪਸ 'ਚ ਸਮਝਾਇਆ ਸੀ।
ਅੱਛਾ, ਘਰਦਿਆਂ ਦੇ ਨਾਲ।
ਹਾਂਜੀ,
ਅੱਛਾ ਜੀ।
ਅੱਛਾ, ਕਿ ਇਹ ਕਮਿਊਨਿਟੀ ਵੱਲੋਂ ਸਮਝਾਇਆ ਗਿਆ ਕਿ ਤੁਹਾਡੇ ਘਰ ਦੇ ਆਪਸ ਵਿੱਚ ਬੈਠੇ ਸੀਗੇ?
ਆਪਸ 'ਚ ਘਰਦਿਆਂ ਨੇ ਸਮਝਾਇਆ ਸੀਗਾ।
ਅੱਛਾ, ਘਰਦਿਆਂ ਨੇ ਹੀ ਸਮਝਾਤਾ। ਤੇ
ਤੇ ਕਾਉਂਸਲਰ ਕੋਲ ਵੀ ਗਏ ਸੀ।
ਮੈਂ ਤੁਹਾਡੇ ਜਵਾਈ ਭਾਈ ਨੇ ਕੁੱਟਮਾਰ।
ਹੁਣ ਤੁਹਾਨੂੰ ਤੁਹਾਨੂੰ ਕੀ ਮਤਲਬ ਤਲਾਕ ਦੇਣਾ ਚਾਹੁੰਦਾ ਹੈ, ਰੱਖਣਾ ਨਹੀਂ ਚਾਹੁੰਦਾ ਹੈ, ਕਰਦਾ ਕੀ ਪਿਆ
ਉਹ ਕਹਿੰਦਾ ਮੈਂ ਰੱਖਣਾ ਨਹੀਂ ਚਾਹੁੰਦਾ, ਪਰ ਮੈਂ ਰਹਿਣਾ ਚਾਹੁੰਦੀ ਆ। ਜੇ ਉਹ ਨਹੀਂ ਰੱਖਣਾ ਚਾਹੁੰਦਾ ਤੇ ਮੈਨੂੰ ਸਾਫ਼ ਦੱਸ ਦੇਵੇ, ਮੇਰੀ ਕੁੜੀ ਦਾ ਤੇ ਮੇਰਾ ਖਰਚਾ ਚੱਕੇ, ਬਸ ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਭਾਜੀ? ਅੱਛਾ, ਏਜ ਕੀ ਹੈ ਤੁਹਾਡੀ?
ਹਾਂਜੀ। ਏਜ ਮੇਰੀ ਇਕੱਈ।
ਇਕੱਈ ਏਜ ਹੈ।
ਹਾਂਜੀ।
ਤੁਹਾਨੂੰ ਲੱਗਦਾ ਹੈ ਕਿ ਮਤਲਬ ਤੁਸੀਂ ਅਹ, ਇੱਕ ਪਾਸੇ ਕਹਿ ਰਹੇ ਹੋ ਕਿ ਮਤਲਬ ਮੇਰਾ ਖਰਚਾ ਲਗਾਇਆ ਜਾਵੇ, ਮੇਰੀ ਬੇਟੀ ਦਾ ਖਰਚਾ ਚੁੱਕੇ, ਤੁਸੀਂ ਆਪਣਾ ਘਰ ਨਹੀਂ ਵਸਾਉਣਾ ਚਾਹੁੰਦੇ ਉਹਨਾਂ ਨਾਲ?
ਮੈਂ ਰਹਿਣਾ ਚਾਹੁੰਦੀ ਹਾਂ, ਉਹ ਨਹੀਂ ਰੱਖਣਾ ਚਾਹੁੰਦਾ ਮੈਨੂੰ।
ਨਹੀਂ, ਹੁਣ ਉਹਨਾਂ ਵੱਲੋਂ ਕੀ ਕਿਹਾ ਜਾ ਰਿਹਾ ਕਿ ਮੈਂ ਰੱਖਣਾ ਨਹੀਂ ਹੈ?
ਹਾਂਜੀ। ਉਹ ਕਹਿ ਰਿਹਾ ਮੈਨੂੰ ਕੁੜੀ ਦੇ ਦਿਓ ਬਸ, ਮੈਂ ਤੈਨੂੰ ਨਹੀਂ ਰੱਖਣਾ, ਤੂੰ ਆਪਣੀ ਮਾਂ ਕੋਲ ਰਹਿ।
ਏਦਾਂ ਕਿੱਦਾਂ ਨਹੀਂ ਰੱਖੇਗਾ ਮੈਂ?
ਮਕਾਨ ਵੀ ਵੇਚਤਾ, ਮੈਨੂੰ ਮੇਰੇ ਨਾਲ ਕੋਈ ਸਲਾਹ ਨਹੀਂ ਕੀਤੀ।
ਮੈਰਿਜ ਨੂੰ ਕਿੰਨੀ ਦੇਰ ਹੋਈ ਮੈਡਮ?
ਡੇਢ ਸਾਲ ਹੋਇਆ।
ਡੇਢ ਸਾਲ ਹੋ ਗਿਆ।
ਹਾਂਜੀ।
ਤੇ ਜਿਹੜੀ ਮਾਰਕੁੱਟ ਹੋ ਰਹੀ ਤੁਹਾਡੇ ਨਾਲ ਡੇਢ ਸਾਲ ਚ ਹੋ ਰਹੀ ਹੈ ਕਿ ਹੁਣੇ ਹੋਈ ਹੈ?
ਨਹੀਂ, ਛੇ ਮਹੀਨੇ ਹੋ ਗਏ ਇਦਾਂ।
ਤੇ ਮੈਡਮ ਕੋਈ ਕੰਪਲੇਂਟ ਨਹੀਂ ਕੀਤੀ ਤੁਸੀਂ ਪਹਿਲਾਂ?
ਅੱਗੇ ਨਹੀਂ ਕਦੀ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ ਇਸ ਬਾਰੇ?
ਨਹੀਂ, ਪੁਲਿਸ ਨਾਲ ਨਹੀਂ ਕੀਤੀ ਸੀ, ਇਦਾਂ ਹੀ ਆਪਸ 'ਚ ਗੱਲ ਕੀਤੀ ਸੀ।
ਅੱਛਾ।
ਤਾਂ ਉਹਨੇ ਰੰਜਿਸ਼ ਇਹ ਕੱਢੀ ਹੈ ਕਿ ਜਿਹੜਾ ਤੁਹਾਡੇ ਮੰਮੀ ਤੁਹਾਡੇ ਉਹਦੇ ਘਰ ਗਏ ਉਹਦੇ, ਉਸ ਤੋਂ ਬਾਅਦ ਉਹਨੇ ਉਹ ਖੁੰਦਕ ਰੱਖੀ ਹੈ ਕਿ ਮੇਰੇ ਘਰ, ਮੇਰੀ ਦੁਕਾਨ ਤੇ ਕਿਉਂ ਆਏ, ਹਨਾ?
ਦੁਕਾਨ ਤੇ ਗਏ ਸੀਗੇ। ਹਾਂਜੀ। ਉਹ ਕਹਿੰਦੇ ਕਿ ਮੇਰੇ ਦੁਕਾਨ ਤੇ ਕਿਉਂ ਵੜੀ ਆ, ਉਹੀ ਖੁੰਦਕ ਸੀਗੀ, ਉਹਨੇ ਅੱਜ ਕੱਢਤੀ।
ਅੱਜ ਤਾਂ ਮੁੰਡੇ ਲੈ ਕੇ ਆਇਆ। ਹੂੰ
ਅੱਛਾ,
ਹਾਂਜੀ।
ਤੇ ਅੱਜ ਆਂਦੇ ਹੀ ਤੁਹਾਡੇ ਮਦਰ ਤੇ ਹਮਲਾ ਕੀਤਾ ਪਹਿਲਾਂ ਕਿ ਤੁਹਾਡੇ ਤੇ?
ਮੰਮੀ ਨੇ ਮਾੜੀ ਜੀ ਗੱਲ ਕੀਤੀ ਆ ਕਿ ਇਦਾਂ ਮਤਲਬ ਕਿਉਂ ਕਰ ਰਹੇ ਹੋ, ਤੁਹਾਡੀ ਮਾਂ ਭੈਣ ਨਾਲ ਇਦਾਂ ਕਰੀਏ, ਤੇ ਉਹਨੂੰ ਬੁਰਾ ਲੱਗ ਗਿਆ।
ਹੂੰ
ਬਸ ਇੰਨੇ ਤੇ ਹੀ ਉਹ ਮੰਮੀ ਨੂੰ ਲੰਮੇ ਪਾ ਕੇ ਕੁੱਟਣ ਲੱਗਾ।
ਹੂੰ
ਅੱਛਾ, ਇਹ ਗੁੰਡਾ ਜੀ ਕੋਈ ਗੁੰਡਾ ਹੈ ਏਦਾਂ ਮਤਲਬ
ਹਾਂਜੀ। ਰੋਡ ਤੇ ਹੀ, ਵਿੱਚ ਰੋਡ ਦੇ ਹੀ।
ਜਿੱਥੇ
ਔਨ ਰੋਡ?
ਹਾਂਜੀ।
ਤੇ ਮੈਨੂੰ ਨਹੀਂ, ਇਹ ਕੈਸੀ ਗੁੰਡਾਗਰਦੀ ਹੈ ਮੈਡਮ?
ਕੀ ਜਿਹੜੇ ਕਿਰਪਾਨ
ਇੱਕ ਪਾਸੇ ਤੁਹਾਡਾ ਹੀ ਹਸਬੈਂਡ ਹੋ ਕੇ ਤੁਹਾਡੇ ਮਾਪਿਓ ਨਾਲ ਮਾਰ ਕੁੱਟ ਕਰ ਰਿਹਾ, ਤੇ ਤੁਹਾਡੇ ਵੱਲੋਂ ਹੁਣ ਮੌਕੇ ਤੇ ਪੁਲਿਸ ਨੂੰ ਕੰਪਲੇਂਟ ਕੀਤੀ ਇਸ ਮੈਟਰ 'ਚ?
ਹਾਂਜੀ। ਹਜੇ ਨਹੀਂ ਕੀਤੀ ਆ, ਜਾਣਾ ਆ ਹਜੇ।
ਹਾਲੇ ਜਾਣਾ ਆ, ਹਾਲੇ ਐਮ ਐਲ ਆਰ ਕਟਾ ਦਿੱਤੀ ਗਈ ਤੁਹਾਡੇ ਵੱਲੋਂ ਜੀ।
ਹਾਂਜੀ। ਹਾਂਜੀ।
ਮੈਡਮ ਕਿੰਨਾ ਨੰਬਰ ਥਾਣਾ ਪੈਂਦਾ ਆਪਣਾ?
ਸੱਤ ਨੰਬਰ।
ਸੱਤ ਨੰਬਰ।
ਹਾਂਜੀ।
ਜਿੱਥੇ ਲੜਾਈ ਝਗੜਾ ਹੋਇਆ ਉੱਥੇ ਕੈਮਰੇ ਲੱਗੇ ਹੋਏ, ਸੀਸੀਟੀਵੀ ਕੈਮਰੇ ਲੱਗੇ ਉੱਥੇ?
ਨਹੀਂ।
ਤੇ ਉੱਥੇ ਕੋਈ ਕੈਮਰੇ ਲੱਗੇ?
ਨਹੀਂ।
ਨਹੀਂ, ਤੁਹਾਡੇ ਫਾਦਰ ਤੇ ਵੀ ਹੱਥ ਚੱਕਿਆ ਸੀ ਉਹਨੇ ਕਿ ਜਾਂ?
ਹਾਂਜੀ, ਫਾਦਰ ਤੇ ਵੀ ਚੱਕਿਆ ਸੀ। ਫਾਦਰ ਵਿੱਚ ਮੰਮੀ ਨੂੰ ਬਚਾਉਣ ਗਏ ਸੀ ਨਾ,
ਅੱਛਾ ਜੀ।
ਅੱਛਾ।
ਤੇ ਉਹਨਾਂ ਨੂੰ ਵੀ ਵਿੱਚ ਕੁੱਟਿਆ ਉਹਨਾਂ ਨੂੰ ਵੀ।
ਤੇ ਕੁੱਟਿਆ ਉਹਨੇ ਕੋਈ ਹਥਿਆਰ ਨਾਲ ਕੁੱਟਿਆ ਫਾਦਰ ਨੂੰ ਜਾਂ ਉਦਾਂ ਹੀ ਨਾਰਮਲ?
ਬੈਟ ਫੜਿਆ ਹੋਇਆ ਸੀ, ਉਹਦੇ ਨਾਲ ਹੀ ਮੰਮੀ ਨੂੰ ਮਾਰਿਆ।
ਜਦੋਂ ਉਹਨਾਂ ਨੇ ਅਟੈਕ ਕੀਤਾ ਕੋਈ ਅਹ, ਤੁਹਾਡੇ ਘਰੇ ਕੌਣ ਕੌਣ ਸੀਗਾ?
ਮੰਮੀ ਸੀਗੇ ਫ- ਤੇ ਡੈਡੀ ਸੀਗੇ
ਅੱਛਾ ਜੀ।
ਹੂੰ।
ਤੇ ਭੈਣ ਸੀਗੀ ਤੇ ਮਾਸੀ ਹੁਣੀ ਸੀਗੇ।
ਸੀਮਾ
ਮੈਡਮ, ਕੀ ਨਾਮ ਹੈ ਜੀ?
ਅੱਛਾ।
ਸੀਮਾ।
ਸੀਮਾ ਜੀ, ਹੋਇਆ ਕੀ ਸੀ ਜੀ?
ਜੀ ਕੁਛ ਨਹੀਂ ਹੈ, ਕੁੜੀ ਲੈਣ ਆਇਆ, ਕੁੜੀ ਨੂੰ ਫੋਨ ਕੀਤਾ, ਕਹਿੰਦਾ ਮੇਰੀ ਕੁੜੀ ਦੇ ਦੇ ਰਾਤ ਨੂੰ,
ਹੂੰ
ਅੱਛਾ।
ਉਹ ਦੁੱਧ ਪੀਂਦੀ ਹੈ ਜੀ ਸਾਰੀ, ਉਹਨੂੰ ਰਾਤ ਨੂੰ ਕੁੜੀ ਨੂੰ ਕਿੱਥੇ ਦੇ ਦਈਏ? ਤੇ
ਅੱਛਾ।
ਅੱਛਾ ਜੀ।
ਕੁੜੀ ਨੂੰ ਫੋਨ ਕਰਕੇ ਕਹਿੰਦਾ ਕੁੜੀ ਦੇ ਕੇ ਜਾ, ਨਹੀਂ ਤਾਂ ਮੈਂ ਕਿਰਪਾਨਾਂ ਲੈ ਕੇ ਆ ਰਿਹਾ।
ਹੂੰ
ਕਿਹਨਾਂ ਵੱਲੋਂ ਕਿਹਾ ਗਿਆ ਜੀ?
ਇਹ ਘਰ ਵਾਲਾ ਇਹਦਾ ਕਹਿ ਰਿਹਾ।
ਅੱਛਾ ਜੀ।
ਅੱਛਾ।
ਅੱਛਾ।
ਅੱਛਾ ਜੀ।
ਹਾਂਜੀ, ਫਿਰ ਮੈਂ ਇਹਨੂੰ ਪਿੱਛੇ ਪਿੱਛੇ ਮੈਂ ਵੀ ਚਲੀ ਗਈ, ਮੈਂ ਕਿਹਾ ਮਾਰੇਗਾ ਤਾਂ ਨਹੀਂ ਕੁੜੀ ਨੂੰ।
ਹੂੰ
ਅੱਛਾ ਜੀ।
ਤੇ ਇਹਨੇ ਕੀ ਕਹਿੰਦੇ ਆ, ਅਮ, ਕੁੜੀ ਨੂੰ ਤਾਂ ਕੀ, ਉਹਨੂੰ ਧੱਕਾ ਦੇ ਕੇ ਤਾਂ ਮੈਨੂੰ ਫੜ ਲਿਆ ਉਹਨੇ।
ਹੂੰ
ਅੱਛਾ ਜੀ।
ਅੱਛਾ।
ਕੁੜੀ ਦੇ ਵੀ ਲੱਗੀ, ਉਹਨੂੰ ਛੋਟੀ ਡਿੱਗਣ ਵਾਲੀ ਸੀ, ਉਹਦਾ ਸਿਰ ਫਟ ਜਾਣਾ ਸੀਗਾ
ਅੱਛਾ,
ਠੀਕ ਹੈ।
ਮੇਨ ਰੋਡ ਤੇ।
ਬੱਚੀ ਜਿਹੜੀ ਛੋਟੇ ਬੱਚਾ ਜਿਹੜਾ ਨਿਊ ਬੋਰਨ ਬੇਬੀ ਹੈ?
ਹਾਂਜੀ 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 ਹਾਂਜੀ।
ਹੂੰ।
ਜੀ।
ਤੇ ਮੈਨੂੰ ਮੈਨੂੰ ਇੰਨਾ ਮਾਰਿਆ ਉਹਦੇ ਨਾਲ, ਰੋਡਾਂ ਨਾਲ ਮਾਰਿਆ ਕਿ ਹਾਂਜੀ।
ਅੱਛਾ ਜੀ। ਤੇ ਉੱਥੇ ਕਿਸੇ ਮੁਹੱਲੇ ਨੇ ਛਡਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ?
ਜੀ ਬਾਅਦ ਚ ਆਏ ਲੋਕੀ, ਮੇਰਾ ਘਰ ਵਾਲਾ ਸੀਗਾ, ਉਹਦੇ ਵੀ ਮਾਰੀਆਂ ਆ ਤੇ ਤਾਂ ਵੀ ਮੈਨੂੰ ਛੱਡਦਾ ਨਹੀਂ ਸੀਗਾ। ਮੈਂ-
ਨਹੀਂ, ਤੁਹਾਨੂੰ ਔਨ ਰੋਡ ਕਿੱਦਾਂ ਪੈ ਗਿਆ ਮਤਲਬ?
ਕਿੰਨੇ ਕੁ ਜਾਣੇ ਸੀ ਮੈਡਮ?
ਮਤਲਬ ਅਸੀਂ ਰਹਿੰਦੇ ਹੀ ਆ ਨਾ, ਮੇਨ ਰੋਡ ਤੇ ਆਈਏ ਤਾਂ ਘਰ ਦੇ ਮੇਨ ਰੋਡ ਤੇ ਪਹੁੰਚੀਏ ਨਾ, ਤਾਂ ਫਿਰ ਉੱਥੇ ਆਇਆ ਸੀ ਇਹ।
ਅੱਛਾ।
ਹਾਂਜੀ।
ਨਹੀਂ, ਤੁਹਾਡੀ ਬੇਟੀ ਵੱਲੋਂ ਕਿਹਾ ਗਿਆ ਕਿ ਉਹ ਘਰ ਦੇ ਵਿੱਚ ਅੰਦਰ ਵੜ ਕੇ ਆਇਆ ਸੀ ਮੈਨੂੰ, ਉੱਥੇ ਉਹਨੇ ਮਾਰਕੁੱਟ ਕੀਤੀ ਹੈ, ਮੁੰਡੇ ਨਾਲ ਲੈ ਕੇ ਆਇਆ ਸੀ।
ਹਾਂਜੀ, ਉਹ ਆਇਆ ਸੀ, ਮਤਲਬ ਘਰ ਦੇ ਬਾਹਰ ਹੀ ਸੀ ਬਿਲਕੁਲ।
ਅੱਛਾ ਜੀ।
ਮਤਲਬ ਤੁਹਾਡਾ ਘਰ ਔਨ ਰੋਡ ਹੈ ਤੇ ਤੁਸੀਂ ਤੁਹਾਨੂੰ ਘਰ ਦੇ ਮਤਲਬ ਤੁਸੀਂ ਗੱਲ ਕਰਨ ਲਈ ਗਏ ਤੇ ਉਸ ਸਮੇਂ ਮਤਲਬ ਮਾਰਕੁੱਟ ਕੀਤੀ ਗਈ ਹੈ?
ਹਾਂਜੀ। ਹਾਂਜੀ, ਕੁੜੀ ਨੂੰ ਵੀ ਧੱਕਾ ਦਿੱਤਾ ਤਾਂ ਮੈਨ- ਮੈਨੂੰ ਫੜ ਹੀ ਲਿਆ ਉਹਨੇ।
ਅੱਛਾ।
ਅੱਛਾ ਜੀ।
ਮੈਡਮ, ਛੇ ਮਹੀਨੇ ਤੋਂ ਇਹ ਜਿਹੜਾ ਵਿਵਾਦ ਜਿਹੜਾ ਲਗਾਤਾਰ ਚੱਲਦਾ ਪਿਆ ਹੈ, ਤਾਂ ਤੁਹਾਡੇ ਵੱਲੋਂ ਇਹਨੂੰ ਨਿਪਟਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ ਇੱਕ ਵਾਰੀ?
ਜੀ ਅਸੀਂ ਬਹੁਤ ਕੀਤੀ, ਬਲਾ ਠਾਕੁਰ ਕੋ ਗਏ ਆ, ਹੋਰ ਕਿੱਦਾਂ ਕੋ ਸਲਾਹਾਂ ਲਿੱਤੀਆਂ, ਬੈਠ ਕੇ ਗੱਲ ਕੀਤੀ ਹੈ ਸਾਰਿਆਂ ਦੇ ਸਾਰਿਆਂ ਦੇ ਸਾਹਮਣੇ। ਕਹਿੰਦਾ ਆ ਹਾਂਜੀ ਮੈਂ ਰੱਖੂੰਗਾ, ਮੇਰੀ ਜ਼ਿੰਮੇਵਾਰੀ। ਕੁੜੀ ਨੂੰ ਕੁਛ ਨਹੀਂ ਲਿਆ ਕੇ ਦਿੰਦਾ, ਨਾ ਛੋਟੀ ਕੁੜੀ ਨੂੰ ਖਾਣ ਨੂੰ ਦਿੰਦਾ ਆ,
ਅੱਛਾ ਜੀ।
ਹੂੰ।
ਨਾ ਕੀ ਕਹਿੰਦੇ ਆ ਇਹਦੀ ਦੇਖਭਾਲ ਕਰਦਾ ਆ, ਕੁਛ ਨਹੀਂ ਕਰਦਾ ਮਕਾਨ।
ਅਕੋਰਡਿੰਗ ਟੂ ਲਾਅ ਵੀ ਚੱਲੀਏ ਮੈਮ, ਕੋਰਟ ਵੀ ਜਿਹੜਾ ਕਿ ਇੰਨਾ ਛੋਟਾ ਬੇਬੀ ਮਾਂ ਤੋਂ ਅਲੱਗ ਨਹੀਂ ਕਰ ਸਕਦਾ, ਲੇਕਿਨ ਫਿਰ ਵੀ ਜ਼ਬਰਦਸਤੀ ਧੱਕੇ ਨਾਲ ਇਸ ਚੀਜ਼ ਦੀ ਕੰਪਲੇਂਟ ਪੁਲਿਸ ਪ੍ਰਸ਼ਾਸਨ ਨੂੰ ਤੁਹਾਡੇ ਵੱਲੋਂ ਕਰਵਾਈ ਜਾਏਗੀ ਜਾਂ ਫਿਰ ਕਰਵਾਈ ਗਈ ਹੈ?
ਹਾਂਜੀ ਹਾਂਜੀ। ਨਹੀਂ ਜੀ, ਕਰਾਵਾਂਗੇ, ਹੁਣ ਅਸੀਂ ਚੱਲੇ ਆ।
ਅੱਛਾ,
ਅੱਛਾ ਜੀ।
ਹਾਂਜੀ।
ਹੁਣ ਤੁਸੀਂ ਜਾ ਰਹੇ ਹੋ ਕੰਪਲੇਂਟ ਦੇਣ?
ਹਾਂਜੀ।
ਕਿਹੜਾ ਥਾਣਾ ਲੱਗਦਾ ਤੁਹਾਨੂੰ?
ਇਹ ਸੱਤ ਨੰਬਰ।
ਅੱਛਾ, ਕਿੱਥੇ ਦਾ ਮਾਮਲਾ ਬਾਰੇ ਦੱਸ ਦਿਓ।
ਡਿਵੀਜ਼ਨ ਨੰਬਰ ਸੱਤ ਦਾ ਮਾਮਲਾ ਹੈ, ਜਿੱਥੇ ਇਹ ਜਿਹੜੀਆਂ ਲੜਕੀ ਨੇ ਇਹਨਾਂ ਨਾਲ ਜਿਹੜੀ ਮਾਰਕੁੱਟ ਹੋਈ ਹੈ, ਇਹਨਾਂ ਦਾ ਪਰਿਵਾਰ ਜਿਹੜਾ ਇੱਥੇ ਪਹੁੰਚਿਆ ਹੈ। ਤੇ ਆਉਣ ਵਾਲੇ ਟਾਈਮ ਤੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਵੱਲੋਂ ਡਿਵੀਜ਼ਨ ਨੰਬਰ ਸੱਤ 'ਚ ਕੰਪਲੇਂਟ ਕਰਾਈ ਜਾਏਗੀ।
ਉਹਨਾਂ ਕੋਲ ਕਿਰਪਾਨਾਂ ਸੀਗੀਆਂ,
ਪਰਿਵਾਰ ਨਾਲ
ਅੱਛਾ ਜੀ।
ਬੈਟ ਸੀਗੇ।
ਜਿਹੜਾ ਘਰ ਦਾ ਜਵਾਈ ਹੈ, ਉਸਨੇ ਮਾਰਕੁੱਟ ਕੀਤੀ ਆਪਣੀ ਸੱਸ ਤੇ ਆਪਣੀ
ਅੱਛਾ ਜੀ। ਕੋਈ ਮੁਹੱਲੇ ਵਾਲੇ ਛਡਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਜੀ ਮਹੱਲੇ ਵਾਲੇ ਆਵਾਜ਼ ਜਦੋਂ ਸੁਣੀ ਨਾ, ਉਦੋਂ ਆਏ ਮਹੱਲੇ ਵਾਲੇ, ਮੇਰੇ ਘਰ ਵਾਲੇ ਨੂੰ ਬੜਾ ਮਾਰਿਆ।
ਜਨਾਨੀ ਨਾਲ। ਸੋ ਇਸ ਨੂੰ ਲੈ ਕੇ ਜਿਹੜਾ ਹੁਣ ਕੰਪਲੇਂਟ ਕਰਾਈ ਜਾਏਗੀ। ਇਹਨਾਂ ਦੀ ਤਸਵੀਰਾਂ ਨਾਲ ਮੈਨੂੰ ਗੌਰਵ ਨੂੰ ਦਿਓ ਇਜਾਜ਼ਤ।